ਮੇਰਾ ਪਹਿਲਾ ਸੁਪਨਾ। ਅੱਠ ਨੌਂ ਵਰ੍ਹੇ ਮਸਾਂ ਹੀ ਉਮਰ ਹੋਵੇਗੀ। ਘਰ ਦੀ ਸਾਰੀ ਹਵਾ ਧਾਰਮਿਕ ਸੀ। ਸਵੇਰ ਸ਼ਾਮ ਪਾਠ ਕਰਨਾ, ਸੌਣ ਤੋਂ ਪਹਿਲਾਂ ਦਸ ਮਿੰਟ ਅੱਖਾਂ ਮੀਟ ਕੇ ਮਨ ਨੂੰ ਰੱਬ ਦੇ ਧਿਆਨ ਵਿੱਚ ਟਿਕਾਣਾ ਘਰ ਦਾ ਨੇਮ ਸੀ। ਭਾਵੇਂ ਘਰ ਵਿੱਚ ਮਹਿਮਾਨ ਆਏ ਹੋਣ ਤੇ ਭਾਵੇਂ ਅਸੀਂ ਕਿਸੇ ਦੇ ਘਰ ਮਹਿਮਾਨ ਹੋਈਏ, ਵੇਰ ਹੋ ਜਾਏ, ਅੱਖਾਂ ਵਿੱਚ ਨੀਂਦਰ ਭਰ ਜਾਏ, ਪਰ ਕੋਈ ਵੀ ਗੱਲ ਇਸ ਨੇਮ ਵਿੱਚ ਬਾਜੀ ਨਹੀਂ ਸੀ ਮਾਰ ਸਕਦੀ। ਰੱਬ ਦੀ ਸ਼ਕਲ ਕਿਹੋ ਜਿਹੀ ਹੁੰਦੀ ਹੈ? ਇੱਕ ਦਿਨ ਮੇਰੀ ਬਾਲੜੀ ਜ਼ੁਬਾਨ ਨੇ ਪਿਤਾ ਜੀ ਨੂੰ ਪੁੱਛਿਆ, ਕਿਉਂਕਿ ਅੱਖਾਂ ਮੀਟੀਆਂ ਨੀਂਦਰ ਆ ਜਾਂਦੀ ਹੈ, ਸਾਹਮਣੇ ਕੁਝ ਦਿਸਦਾ ਨਹੀਂ। ਜੇ ਤੁਸੀਂ ਮੈਨੂੰ ਰੱਬ ਦੀ ਸ਼ਕਲ ਦੱਸ ਦਿਓ, ਫਿਰ ਮੈਂ ਉਹਨੂੰ ਸਾਹਮਣੇ ਰੱਖ ਲਵਾਂਗੀ ਤੇ ਨੀਂਦਰ ਨਹੀਂ ਆਵੇਗੀ। ਰੱਬ ਦੀ ਮੰਜ਼ਿਲ ਉੱਤੇ ਗੁਰੂ ਦੇ ਰਾਹ ਤੋਂ ਹੀ ਹੋ ਕੇ ਪਹੁੰਚੀਦਾ ਏ। ਆਹ ਦਸ ਗੁਰੂਆਂ ਦੀਆਂ ਤਸਵੀਰਾਂ ਨੇ, ਤੂੰ ਇਹਨਾਂ ਵਿੱਚੋਂ ਕੋਈ ਵੀ ਸ਼ਕਲ ਸਾਹਮਣੇ ਚਿਤਾਰ ਲਿਆ ਕਰ, ਪਿਤਾ ਜੀ ਨੇ ਆਖਿਆ। ਤੇ ਮੈਂ ਦਸ ਗੁਰੂਆਂ ਦੀਆਂ ਤਸਵੀਰਾਂ ਗਹੁ ਨਾਲ ਵੇਖੀਆਂ, ਮੁੜ-ਮੁੜ ਕੇ ਵੇਖੀਆਂ। ਦਸਾਂ ਮੂੰਹਾਂ ਨੂੰ ਤਾਂ ਚਿਤਾਰਿਆ ਨਹੀਂ ਜਾ ਸਕਦਾ, ਮੈਨੂੰ ਇਹਨਾਂ ਵਿੱਚੋਂ ਕੋਈ ਇੱਕ ਮੂੰਹ ਚੁਣਨਾ ਪਵੇਗਾ। ਮੈਂ ਮਨ ਵਿੱਚ ਸੋਚਿਆ ਤੇ ਆਪਣੀ ਚੋਣ ਵਾਸਤੇ ਆਪਣੇ ਪਿਤਾ ਜੀ ਨੂੰ ਵੀ ਪੁੱਛਿਆ। ਗੁਰੂ ਨਾਨਕ ਦਾ ਮੂੰਹ ਸੋਚਿਆ ਕਰ, ਇਹ ਆਦਿ ਗੁਰੂ ਸਨ। ਗੁਰੂ ਨਾਨਕ? ਇਹਨਾਂ ਦੀ ਹੋਰ ਤਸਵੀਰ ਕੋਈ ਨਹੀਂ, ਸਿਰਫ ਇਹ ਇੱਕੋ ਹੀ ਹੈ। ਕਿਸੇ ਚਿੱਤਰਕਾਰ ਨੇ ਗੁਰੂ ਨਾਨਕ ਨੂੰ ਹੋਰ ਰੂਪ ਵਿੱਚ ਬਣਾਇਆ ਹੀ ਨਹੀਂ। ਪਰ ਸਾਰੇ ਚਿੱਤਰਕਾਰ ਉਹਨਾਂ ਨੂੰ ਬੁੱਢਿਆ ਕਿਉਂ ਬਣਾ ਦਿੰਦੇ ਨੇ? ਤੇ ਨਾਲੇ ਇਸ ਦਰਖਤ ਦਰਖਤ ਉੱਤੇ ਪਿੰਜਰੇ ਵਿੱਚ ਪਿਆ ਹੋਇਆ ਤੋਤਾ ਨਹੀਂ ਮੈਨੂੰ ਚੰਗਾ ਲੱਗਦਾ, ਮੈਂ ਕਹਿ ਦਿੱਤਾ, ਪਰ ਸਹਿਮ ਕੇ ਪਿਤਾ ਜੀ ਦੇ ਮੂੰਹ ਵੱਲ ਵੇਖਿਆ। ਮੈਨੂੰ ਜਾਪਿਆ ਮੇਰੇ ਮੂੰਹੋਂ ਖੌਰੇ ਕੋਈ ਬੇਅਦਬ ਗੱਲ ਨਿਕਲ ਗਈ ਸੀ ਤੇ ਹੁਣ ਪਿਤਾ ਜੀ ਗੁੱਸੇ ਹੋਣਗੇ, ਪਰ ਪਿਤਾ ਜੀ ਗੁੱਸੇ ਨਾ ਹੋਏ। ਸ਼ਾਇਦ ਉਹਨਾਂ ਕਿਸੇ ਬਾਲ ਮਨੋਵਿਗਿਆਨ ਨੂੰ ਸਮਝ ਲਿਆ ਸੀ। ਮੈਂ ਇੱਕ ਤਸਵੀਰ ਰੱਖਦੀ, ਇੱਕ ਚੁਣਦੀ, ਪਰ ਮੁੜ-ਮੁੜ ਕੇ ਜਿੱਥੇ ਅੱਖਾਂ ਖਲੋ ਖਲੋ ਜਾਂਦੀਆਂ, ਉਹ ਛੇਵੇਂ ਗੁਰੂ ਹਰਗੋਬਿੰਦ ਸਿੰਘ ਜੀ ਦੀ ਤੇ ਦਸਵੇਂ ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਸੀ। ਸ਼ਿਖਰਾਂ ਉੱਤੇ ਪੁੱਜੀ ਹੋਈ ਜਵਾਨੀ, ਅੰਗ-ਅੰਗ ਵਿੱਚੋਂ ਲਿਸ਼ਕਦੀ ਬਹਾਦਰੀ, ਚਮਕਦਾ ਘੋੜਾ ਤੇ ਹੱਥ ਉੱਤੇ ਉੱਡੂ ਉੱਡੂ ਕਰਦਾ ਬਾਜ। ਰਾਤ ਨੂੰ ਦਸ ਮਿੰਟਾਂ ਅੱਖਾਂ ਮੀਟਣ ਵਾਲੇ ਨੇਮ ਵਿੱਚ ਦਿਲ ਲੱਗਣ ਲੱਗ ਪਿਆ, ਸਗੋਂ ਤਰਕਾਲਾਂ ਵੇਲੇ ਹੀ ਇੱਕ ਤਾਂਘ ਲੱਗਣ ਲੱਗ ਪਈ। ਕਿਹੜੇ ਵੇਲੇ ਰੋਟੀ ਮੁੱਕੇਗੀ, ਕਿਹੜੇ ਵੇਲੇ ਬਿਸਤਰੇ ਹੋਣਗੇ, ਕਿਹੜੇ ਵੇਲੇ ਦਸ ਮਿੰਟ ਅੱਖਾਂ ਮੀਟਣ ਵਾਲਾ ਵੇਲਾ ਆਵੇਗਾ। ਹੁਣ ਉੱਨੀ ਸੌ ਸੱਠ ਵਿੱਚ ਜਦੋਂ ਮੈਂ ਵਰ੍ਹਿਆਂ ਦੀਆਂ ਤਹੀਆਂ ਫੋਲ ਕੇ ਆਪਣੇ ਸੁਪਨੇ ਢੂੰਡਣ ਲੱਗੀ, ਸਭ ਤੋਂ ਹੇਠਲੀ ਤਹਿ ਮੈਨੂੰ ਇਹ ਉੱਨੀ ਸੌ ਅਠਾਈ ਦੀ ਲੱਭੀ ਹੈ, ਜਦੋਂ ਰਾਤਾਂ ਨੂੰ ਅਕਸਰ ਮੈਨੂੰ ਹਰ ਗੁਰੂ ਹਰਗੋਬਿੰਦ ਸਿੰਘ ਜੀ ਦਾ ਤੇ ਗੁਰੂ ਗੋਬਿੰਦ ਸਿੰਘ ਦਾ ਸੁਪਨਾ ਆਉਣ ਲੱਗ ਪਿਆ। ਇਸ ਰਲਵੇਂ ਰੂਪ ਦਾ ਸਾਰਾ ਬੁੱਤ ਮਨੁੱਖੀ ਹੁਸਨ ਦੀ ਮਿਸਾਲ ਹੁੰਦਾ, ਅੰਗਾਂ ਵਿੱਚ ਬਹਾਦਰੀ ਦਾ ਸੇਕ ਹੁੰਦਾ, ਪਰ ਉਹਦੇ ਨਾਲ ਮੂੰਹ ਉੱਤੇ ਕਠੋਰਤਾ ਨਾ ਹੁੰਦੀ, ਸਗੋਂ ਉਸ ਸੇਕ ਨਾਲ ਸਾਰੇ ਮੂੰਹ ਦੇ ਨਕਸ਼ ਪੰਘਰੇ ਹੋਏ ਹੁੰਦੇ। ਮੈਂ ਸੁਪਨੇ ਵਿੱਚ ਉਹਨਾਂ ਨਾਲ ਗੱਲਾਂ ਕਰਦੀ, ਉਹ ਆਪਣਾ ਘੋੜਾ ਖੁਲ੍ਹਵਾ ਲੈਂਦੇ। ਮੈਂ ਘੋੜੇ ਦੀ ਚਮਕਦੀ ਪਿੱਠ ਉੱਤੇ ਆਪਣਾ ਨਿੱਕਾ ਜਿਹਾ ਹੱਥ ਲਾ ਕੇ ਵੇਖਦੀ ਤੇ ਮੈਂ ਸੁਪਨੇ ਵਿੱਚ ਸੋਚਦੀ, ਜੇ ਮੈਂ ਬਾਜ ਬਣ ਜਾਵਾਂ, ਉਹਨਾਂ ਦੇ ਹੱਥ ਵਿੱਚ ਫੜਿਆ ਹੋਇਆ ਬਾਜ, ਜਾਂ ਮੈਂ ਤਲਵਾਰ ਬਣ ਜਾਵਾਂ, ਉਹਨਾਂ ਦੇ ਗਲ ਵਿੱਚ ਪਈ ਹੋਈ ਤਲਵਾਰ, ਮੀਰੀ ਦੀ ਤਲਵਾਰ ਜਾਂ ਪੀਰੀ ਦੀ ਤਲਵਾਰ। ਸਵੇਰੇ ਉੱਠ ਕੇ ਮੈਂ ਆਪਣੀ ਮਾਂ ਨੂੰ ਆਪਣਾ ਸੁਪਨਾ ਸੁਣਾ ਦਿੰਦੀ। ਮੇਰੀ ਮਾਂ ਮੇਰੇ ਸੁਪਨੇ ਦੀ ਗੱਲ ਆਪਣੀਆਂ ਸਹੇਲੀਆਂ ਨੂੰ ਦੱਸ ਦਿੰਦੀ ਤੇ ਫਿਰ ਅਚਾਨਕ ਸ਼ਾਮ ਨੂੰ ਮੇਰੀ ਮਾਂ ਦੀਆਂ ਸਹੇਲੀਆਂ ਆ ਕੇ ਮੇਰੇ ਪੈਰਾਂ ਨੂੰ ਹੱਥ ਲਾ ਦਿੰਦੀਆਂ। ਇਹਦੇ ਕਿਹੋ ਜਿਹੇ ਪੁਰਬਲੇ ਕਰਮ ਨੇ, ਇਹਨੂੰ ਸੁਪਨੇ ਵਿੱਚ ਗੁਰੂਆਂ ਦਾ ਦਰਸ਼ਨ ਹੁੰਦਾ ਹੈ। ਇੱਕ ਰਾਤ ਮੈਨੂੰ ਮੇਰੇ ਸੁਪਨਿਆਂ ਦੇ ਰਾਜੇ ਨੇ ਆਖਿਆ, ਵੇਖ, ਤੂੰ ਮੇਰੇ ਸੁਪਨੇ ਦੀ ਗੱਲ ਕਿਸੇ ਨੂੰ ਨਾ ਸੁਣਾਇਆ ਕਰ ਤੇ ਨਾਲੇ ਹੁਣ ਮੈਂ ਤੇਰੇ ਕੋਲ ਭੇਸ ਵਟਾ ਕੇ ਆਇਆ ਕਰਾਂਗਾ। ਗੁਰੂ ਗੋਬਿੰਦ ਸਿੰਘ ਜੀ ਦਾ ਤੇ ਗੁਰੂ ਹਰਗੋਬਿੰਦ ਸਿੰਘ ਦਾ ਇਹ ਸ਼ਾਇਦ ਆਖਰੀ ਸੁਪਨਾ ਸੀ। ਇਸ ਤੋਂ ਬਾਅਦ ਮੈਨੂੰ ਤੇਰਾ ਸੁਪਨਾ ਆਉਣ ਲੱਗ ਪਿਆ। ਕਿਸੇ ਤਸਵੀਰ ਵਿੱਚੋਂ ਜਾਂ ਕਿਸੇ ਮਨੁੱਖ ਦੇ ਮੂੰਹ ਵਿੱਚੋਂ ਤੇਰੀ ਨੁਹਾਰ ਨਹੀਂ ਸੀ ਪਛਾਣੀ ਜਾਂਦੀ। ਕੋਈ ਅਲੋਕਾ ਰੂਪ ਸੀ। ਤੇਰਾ ਨਾਮ ਮੈਂ ਆਪੇ ਹੀ ਸੋਚ-ਸੋਚ ਕੇ ਧਰ ਲਿਆ, ਰਾਜਨ। ਤੇਰਾ ਸੁਪਨਾ ਮੈਂ ਕਈ ਵਾਰੀ ਕਿਸੇ ਨੂੰ ਨਾ ਸੁਣਾਇਆ। ਮੈਨੂੰ ਡਰ ਸੀ ਅਤੇ ਸੁਣਾਇਆ ਇਹ ਸੁਪਨਾ ਵੀ ਪਹਿਲੇ ਸੁਪਨੇ ਵਾਂਗ ਬੰਦ ਨਾ ਹੋ ਜਾਵੇ।